ਅੰਦੇਬੇ ਅਰਚੇ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ ਜਿਹਦਾ ਮਾਲਕ ਦਾ ਨਾਮ ਸ਼ਾਮਸੁੰਦਰ son of ਸ਼੍ਰੀ ਬਦਰੀਨਾਥ ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ ਰਾਡਾ ਰੁੱਡਾ ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਜਿਹੜਾ ਕਿ ਬਹੁਤ ਨੁਕਸਾਨਦੇ ਆ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ ਕਲੋਨੀ ਵਾਸਤੇ ਵੀ ਡਰਾਵਣਾ ਸਮਾਜ ਵਾਸਤੇ ਵੀ ਡਰਾਵਣਾ ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ ਆਬਾਦੀ ਖੁੱਲੀ ਹੁੰਦੀ ਹੈ ਅਸੀਂ ਮੰਗ ਕੀ ਕਰਦੇ ਆ ਅਸੀਂ ਮੰਗ ਕਰ ਰਹੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ ਚ ਰਹਿ ਸਕਣ 235 ਦੇ ਆਇਆ ਘਰ ਦੋ ਟਾਈ ਯੂਟਾਈ ਨੂੰ ਬਈ 35 ਆ ਕੇ ਮੈਂ ਆਪਣਾ ਦਰਵਾਜਾ ਖੋਲ੍ਹਿਆ ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰਿਆਂ ਕਮਰੇ ਗਿਆ ਕਿ ਜਿੰਜੇ ਪਹਿਲੇ ਉਹ ਖਲਾਰਾ ਪੇਦਾ ਤੇ ਮੈਂ ਹਰਾਨ ਹੋ ਗਿਆ ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਫਟੋਏ ਦੇ ਫਿਰ ਅਗਲੇ ਜਿ ਗਿਆ ਮੰਦਰ ਜਿ ਗਿਆ ਉਹ ਵੀ ਖਲਾਰਾ ਅੱਗੇ ਗਿਆ ਸਾਡੇ ਲਾਕਰ ਸਾਰੇ ਖੁੱਲੇ ਹੀ ਨੁਕਸਾਨ ਕਿਨਾ ਹੋ ਗਿਆ ਨੁਕਸਾਨ ਸਾਡਾ ਜੀ 50000 ਰੁਪਏ ਨਗੇ ਦਾ ਕੈਸ਼ ਲੇਡੀ ਦੀਆਂ ਥੱਧੀਆਂ ਪੇਜਦੀਆਂ ਸੀ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਤੇ 10 ਕ ਗ੍ਰਾਮ ਸੋਨਾ ਮੌਦ ਦੇ ਨੇ ਪੁਲਿਸ ਨੂੰ ਉਹ ਇਹੀ ਹੈ ਕਹਿੰਦੇ ਆ ਕਿ ਬੰਦੇ ਫੜ ਕੇ ਲੱਭੋ ਦਿਓ ਸਾਡਾ ਸਮਾਨ ਦੋ ਆਓ ਮਾਲ ਦੋ ਆਓ ਹੋਰ ਕੀ ਕਹਿ ਸਕਦੇ ਬਹੁ ਹੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਜੀ ਇਹ ਸਮਾਨ ਜਿਹੜਾ ਚੋਰੀ ਹੋਇਆ ਸ਼ਾਮਸ਼ੰਦਰੀ ਬਲਰੀਨਾਥ ਇਹਨਾਂ ਦੇ ਘਰ ਆਏ ਆ ਜੋ ਵੀ ਚੋਰੀ ਹੋਇਆ ਵੇਖਦੇ ਹੁਣ ਕੈਮਰੇ ਚੈੱਕ ਕਰ ਰਹੇ ਆ 5000 ਰੁਪਏ ਨਕਦ ਕਹਿੰਦੇ ਕੋਈ ਸੋਨਾ ਕਹਿੰਦੇ ਜੀ ਕੀ ਕਰੀ ਕੀ ਕਰ ਕਰੀ ਕਰ ਵੀ ਪਰਚਾ ਦੇ ਦਨੇ ਜੀ ਕੈਮਰੇ ਚੈੱਕ ਕਰਕੇ ਜਿਹੋ ਆਇਆ ਪੁਰਸ਼ ਤੇ ਇਹਨਾਂ ਜੋ ਬਿਆਨ ਕਰਨ ਉਹ ਪਰਚਾ ਦੇ ਅੰਦੇ ਬਿਹਾਰ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ ਜਿਹਦਾ ਮਾਲਕ ਦਾ ਨਾਮ ਸ਼ਾਮਸੁੰਦਰ son of ਸ਼੍ਰੀ ਬਦਰੀਨਾਥ ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ ਰਾਡਾ ਰੁੱਡਾ ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2:00 ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਜਿਹੜਾ ਕਿ ਬਹੁਤ ਨੁਕਸਾਨਦੇ ਆ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ ਕਲੋਨੀ ਵਾਸਤੇ ਵੀ ਡਰਾਵਣਾ ਸਮਾਜ ਵਾਸਤੇ ਵੀ ਡਰਾਵਣਾ ਹੈ ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ ਆਬਾਦੀ ਖੁੱਲੀ ਹੁੰਦੀ ਹੈ ਅਸੀਂ ਮੰਗ ਕੀ ਕਰਦੇ ਹਾਂ ਅਸੀਂ ਮੰਗ ਕਰ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ ਦੋ 35 ਦੇ ਆਇਆ ਘਰ ਦੋ ਢਾਈ 2.5 ਨੂੰ 9:35 ਵੇ ਆਕੇ ਮੈਂ ਆਪਣਾ ਦਰਵਾਜਾ ਖੋਲ੍ਹਿਆ ਅੰਦਰ ਆਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ ਕਿ ਜਿੰਜੇ ਪਹਿਲੇ ਉਹ ਖਲਾਰਾ ਪੇਦਾ ਤੇ ਮੈਂ ਹਰਾਨ ਹੋ ਗਿਆ ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਫਟੋਏ ਦੇ ਫਿਰ ਅਗਲੇ ਜਿ ਗਿਆ ਮੰਦਰ ਜਿ ਗਿਆ ਉਹ ਵੀ ਖਲਾਰਾ ਅੱਗੇ ਗਿਆ ਸਾਡੇ ਲਾਕਰ ਸਾਰੇ ਖੁੱਲੇ ਹੀ ਨੁਕਸਾਨ ਕਿਨਾ ਹੋਇਆ ਨੁਕਸਾਨ ਸਾਡਾ ਜੀ 50000 ਰੁਪਏ ਨਗਰ ਦਾ ਕੈਸ਼ ਲੇਡੀਜ਼ ਦੇ ਹੱਥ ਦੀਆਂ ਬejਦੀਆਂ ਅਸੀਂ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਦੇ 10 ਕ ਗ੍ਰਾਮ ਸੋਨਾ ਮੌਦ ਦੇ ਨੀ ਪੁਲਿਸ ਨੂੰ ਉਹ ਆਹੀ ਹੈ ਕੰਨਿਆ ਕਿ ਬੰਦੇ ਫਾੜ ਕੇ ਲੱਭੋ ਦਿਓ ਤੁਹਾਡਾ ਸਮਾਨ ਦਿਓ ਆਓ ਮਾਲ ਦਿਓ ਆਓ ਹੋਰ ਕੀ ਕਰੀਏ